ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਮੇਰੀ ਰੈਗੂਲਰ ਵੀਡੀਓ ਚੈੱਕ ਕਰਦੇ ਹੋ ਤਾਂ ਤੁਸੀਂ ਹਮੇਸ਼ਾ ਚੈੱਕ ਕੀਤਾ ਹੋਣਾ ਕਿ ਇਦਾਂ ਦੇ ਜਿਹੜੇ ਫੈਬਰਿਕ ਹਮੇਸ਼ਾ ਮੈਂ ਵਿੱਚ ਅਪਲੋਡ ਕਰਦੀ ਰਹਿੰਦੀ ਹਾਂ, ਕਿਉਂਕਿ ਇਹ ਸੂਟ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੇ ਨੇ। ਅੱਜ ਆਪਾਂ ਇਹਨਾਂ ਦੇ ਬਾਰੇ ਤੁਹਾਨੂੰ ਪੂਰੀ ਨੌਲੇਜ ਦੇਵਾਂਗੇ। ਜਿਵੇਂ ਕਿ ਇਹ ਫੈਬਰਿਕ ਹੁੰਦੇ ਨੇ, ਹਰੇਕ ਫੈਬਰਿਕ ਦੇ ਵਿੱਚ ਇਹ ਆਉਂਦੇ ਨੇ, ਜਿਵੇਂ ਸਿਲਕ, ਕਰੇਪ, ਸ਼ਿਮਰ, ਔਰਗੈਂਜ਼ਾ। ਇਹ ਵਾਲਾ ਫੈਬਰਿਕ ਜਿਹੜਾ ਬਣਿਆ ਹੋਇਆ, ਇਹ ਵਿਸਕੋਸ ਔਰਗੈਂਜ਼ਾ ਤੇ ਬਣਿਆ ਹੋਇਆ। ਬਾਟਮ ਕਰੇਪ ਦੀ ਆਏਗੀ ਤੇ ਵਿਦਆਊਟ ਦੁਪੱਟਾ ਹੁੰਦੇ ਨੇ, ਕਿਉਂਕਿ ਇਹ ਪਰ ਮੀਟਰ ਦੇ ਅਕੋਰਡਿੰਗ ਮਿਲਦੇ ਨੇ। ਤੁਸੀਂ ਇਹਨਾਂ ਦੀਆਂ ਸ਼ਰਟਾਂ ਵੀ ਲੈ ਸਕਦੇ ਹੋ ਜਾਂ ਬਾਟਮ ਦੇ ਨਾਲ ਪੂਰਾ ਸੂਟ ਵੀ ਲੈ ਸਕਦੇ ਹੋ। ਇਹ ਵਾਲੇ ਜਿਵੇਂ ਸ਼ਰਟ ਦਾ ਪ੍ਰਾਈਸ ਹੁੰਦਾ ਜੀ ਸੋਲਾਂ ਸੌ ਰੁਪਏ ਪਰ ਮੀਟਰ ਹੁੰਦਾ ਹੈ। ਇਹ ਥੋੜ੍ਹੇ ਕੋਸਟਲੀ ਜ਼ਰੂਰ ਹੁੰਦੇ ਨੇ, ਬਟ ਇਹ ਵਰਕ ਤੋਂ ਐਂਡ ਪ੍ਰਿੰਟ ਤੋਂ ਕੁਝ ਹਟ ਕੇ ਹੁੰਦੇ ਨੇ, ਇਸ ਕਰਕੇ ਇਹਨਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ। ਦੇਖੋ, ਤੁਸੀਂ ਇੱਕ ਫੈਬਰਿਕ ਲੈ ਕੇ ਉਹਦੇ ਉੱਪਰ ਵਰਕ ਕਰਾਉਂਦੇ ਹੋ ਤਾਂ ਉਹ ਵੀ ਸੂਟ ਕਾਫੀ ਜ਼ਿਆਦਾ ਕੋਸਟਲੀ ਪੈ ਜਾਂਦਾ, ਅਤੇ ਇਹ ਆਲਰੇਡੀ ਵਰਕ ਹੁੰਦਾ ਹੈ। ਬਾਕੀ ਇਹ ਅਲੱਗ-ਅਲੱਗ ਪ੍ਰਾਈਸ ਦੇ ਵਿੱਚ ਮਿਲ ਜਾਂਦੇ, ਘੱਟ ਰੇਟ ਵਿੱਚ ਵੀ ਮਿਲ ਜਾਂਦੇ ਨੇ। ਜੇਕਰ ਤੁਸੀਂ ਵਧੀਆ ਵਿੱਚ ਲੈਣੇ ਹੋਣ ਤਾਂ ਤੁਸੀਂ ਇੱਦਾਂ ਦੇ ਫੈਬਰਿਕ ਵੀ ਲੈ ਸਕਦੇ ਹੋ। Thank you.